ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜੋ ਅਕਤੂਬਰ ਦੇ ਵਿੱਚ ਗੁਰੂ ਦੇ ਵਜ਼ੀਰ, ਗੁਰੂ ਦੇ ਸਿੱਖ ਦਾ ਕਾਰਜ ਆਰੰਭ ਕੀਤਾ ਸੀ ਘਰ ਦਾ, ਅੱਜ 12 ਨਵੰਬਰ ਨੂੰ ਲੈਂਟਰ ਪੈ ਰਿਹਾ ਜੀ। ਬੜੀ ਚੜ੍ਹਦੀ ਕਲਾ ਹੋ ਰਹੀ ਆ ਤੇ ਤੁਹਾਡੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਛੱਤ ਪੈ ਗਈ ਆ ਤੇ ਬਹੁਤ ਸਾਨੂੰ ਵੀ ਖੁਸ਼ੀ ਹੋ ਰਹੀ ਆ ਤੇ ਜਿਸ ਪਰਿਵਾਰ ਦਾ ਘਰ ਬਣ ਰਿਹਾ ਉਹਨਾਂ ਨੂੰ ਤੇ ਖੁਸ਼ੀ ਹੋਣੀ ਹੋਣੀ ਆ, ਕਿਉਂਕਿ ਜਿਹੜੀ ਛੱਤ ਸਿਰ ਤੇ ਪਾਉਣੀ ਆ ਅੱਜ ਦੇ ਸਮੇਂ ਵਿੱਚ ਇੰਨੀ ਮਹਿੰਗਾਈ ਦੇ ਵਿੱਚ ਮਾੜੇ ਬੰਦੇ ਕੋਲੋਂ ਇੱਕ ਕਮਰਾ ਵੀ ਨਹੀਂ ਪੈਂਦਾ। ਤੇ ਜਿੱਥੇ ਸੰਗਤ ਖਲੋ ਜਾਵੇ ਉੱਥੇ ਭਾਵੇਂ ਮਹਿਲ ਬਣ ਜਾਣ ਵੱਡੇ, ਉੱਥੇ ਕੋਈ ਕੰਮ ਨਹੀਂ ਰੁਕਦਾ। ਬੜੀ ਚੜ੍ਹਦੀ ਕਲਾ ਹੋਈ, ਵੇਖੋ ਲੈਂਟਰ ਪੈ ਰਿਹਾ ਤੇ ਬੜੀ ਚੜ੍ਹਦੀ ਕਲਾ, ਗੁਰੂ ਮਹਾਰਾਜ ਕਿਰਪਾ ਕਰਨ। ਅੱਗੇ ਆ ਜਾਓ। ਤੇ ਜਿਹੜਾ ਇਹ ਮਾਲ ਪੈ ਰਿਹਾ, ਬਜਰੀ ਪੈ ਰਹੀ ਆ। ਤੇ ਸੰਨੀ ਕਿੰਨਾ ਕਿੰਨਾ ਮਾਲ ਪੈ ਰਿਹਾ? ਨਹੀਂ ਨਹੀਂ, ਲੈਵਲ ਕਿੰਨਾ? 6 ਇੰਚੀ, 6 ਇੰਚੀ ਮਾਲ ਪੈ ਰਿਹਾ ਜੀ, 6 ਇੰਚੀ ਮਾਲ ਪੈ ਰਿਹਾ। ਤੇ ਆਹ ਦੋ ਬੀਮ ਭਰੇ ਆ, ਆਹ ਛੇਆਂ ਸਰੀਆਂ ਦਾ ਬੀਮ ਭਰਿਆ, ਉਹ ਪਰਾਂ ਅੱਠ ਸਰੀਏ ਦਾ ਬੀਮ ਭਰਿਆ ਜੀ। ਇੱਕ ਅੱਗੇ ਬੀਮ ਭਰਿਆ ਮੱਥੇ ਦੇ 6 ਸਰੀਏ ਦਾ। ਤੇ ਆਪਣੇ ਵੱਲੋਂ ਬਹੁਤ ਵਧੀਆ ਕਾਰਜ ਕੀਤਾ ਜੀ। ਤੇ ਪਿੱਲਰ ਨਾਲ ਦਿੱਤੇ ਨੇ ਵਿੱਚ ਸਾਰੇ, ਆਹ ਪਿੱਲਰ ਵੀ ਵਿਖਾ ਦਿਓ ਸੰਗਤ ਨੂੰ। ਆਹ ਪਿੱਲਰ ਵਿੱਚ ਦਿੱਤੇ ਨੇ ਨਾਲ 9-9 ਇੰਚੀ ਵਾਲੇ, 9-9 ਇੰਚੀ ਦੇ ਪਿੱਲਰ ਦਿੱਤੇ ਨੇ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਜਿਹੜੇ ਇਹ ਕਾਰਜ ਨੇ ਇਹ ਗੁਰੂ ਮਹਾਰਾਜ ਕਿਰਪਾ ਨਾਲ ਹੀ ਹੁੰਦੇ ਆ ਤੇ ਸੰਗਤ ਦੇ ਸਹਿਯੋਗ ਨਾਲ ਹੀ ਹੋ ਰਹੇ ਨੇ। ਤੇ ਇਵੇਂ ਜਿਹੜੇ ਗੁਰਸਿੱਖ ਮਾਤੜ ਨੇ, ਪਰਿਵਾਰ ਨੇ, ਆਰਥਿਕ ਪੱਖੋਂ ਕਮਜ਼ੋਰ ਨੇ, ਅਸੀਂ ਉਹਨਾਂ ਦੀ ਇਸ ਤਰ੍ਹਾਂ ਬਾਂਹ ਫੜਿਆ ਕਰੀਏ, ਕਿਉਂਕਿ ਸਾਰੀ ਉਮਰ ਅਸੀਸਾਂ ਦੇਣੀਆਂ ਪਰਿਵਾਰ ਨੇ, ਸਾਰੀ ਉਮਰ, ਸਾਰੀ ਉਮਰ ਉਹਨਾਂ ਨੂੰ ਯਾਦ ਰਹਿਣਾ ਕਿ ਸੰਗਤ ਨੇ ਇਹ ਸੇਵਾ ਕੀਤੀ ਆ। ਸਾਰੀ ਉਮਰ, ਸਾਰੀ ਉਮਰ ਪਰਿਵਾਰ ਦੇ ਮੂੰਹੋਂ ਅਸੀਸਾਂ ਨਿਕਲਣੀਆਂ ਨੇ। ਤੇ ਫਿਰ ਦੂਜੀ ਗੱਲ ਇਹ ਵੇਖੋ ਵੀ ਜਿਹੜੇ ਪਰਿਵਾਰ ਦਾ ਹੀ ਬਣਾ ਰਹੇ ਆ ਉਹ ਗੁਰਸਿੱਖ ਨੇ ਪਰਿਵਾਰ, ਅੰਮ੍ਰਿਤਧਾਰੀ ਆ, ਕੋਈ ਇਹੋ ਜਿਹੇ ਪਰਿਵਾਰ ਨਹੀਂ ਹੈਗੇ ਵੀ ਜਿਹੜੇ ਸ਼ਰਾਬ ਪੀਂਦੇ ਹੋਣ, ਨਸ਼ਾ ਕਰਦੇ ਹੋਣ। ਸਾਫ ਸੁਥਰੇ ਪਰਿਵਾਰ ਜਿਹੜੇ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜੇ ਜਿਹੜੇ ਆ। ਜਿਹੜੇ ਆਮ ਵੇਖੀਦੇ ਆ ਪਰਿਵਾਰ ਕੇ ਨਸ਼ਿਆਂ ਦੇ ਵਿੱਚ ਬਹੁਤ ਪੈਸਾ ਉਜਾੜਦੇ ਆ, ਸ਼ਰਾਬਾਂ ਦੇ ਵਿੱਚ, ਹੋਰ ਨਸ਼ਿਆਂ ਦੇ ਵਿੱਚ। ਤੇ ਇਹ ਜਿਹੜੇ ਪਰਿਵਾਰ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਰਦੇ ਆ ਤੇ ਕੋਈ ਐਬ ਨਹੀਂ ਹੈਗਾ ਇਹਨਾਂ ਨੂੰ। ਤੇ ਗੁਰੂ ਦੇ ਵਜ਼ੀਰ, ਗੁਰੂ ਦੇ ਸਿੱਖ ਦਾ ਜਿਹੜਾ ਇਹ ਕਾਰਜ ਹੋ ਰਿਹਾ, ਬਹੁਤ ਖੁਸ਼ੀ ਦੀ ਗੱਲ ਆ। ਇੱਧਰ ਮਸ਼ੀਨ ਲੱਗੀ ਆ ਜੀ, ਤੇ ਨਾਲੋਂ ਨਾਲ ਸਾਰਾ ਮਟੀਰੀਅਲ ਵੀ ਪਹੁੰਚ ਰਿਹਾ ਵਾ। ਤੇ ਇਹ ਮਸ਼ੀਨ ਲੱਗੀ ਆ ਜੀ, ਗੁਰੂ ਮਹਾਰਾਜ ਕਿਰਪਾ ਕਰਨ। ਇਹ ਇਸੇ ਤਰ੍ਹਾਂ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੀਏ, ਵੱਧ ਤੋਂ ਵੱਧ ਸਹਿਯੋਗ ਕਰਿਆ ਕਰੀਏ ਆਪਾਂ, ਕਿਉਂਕਿ ਜਿਹੜੀ ਸੇਵਾ ਬਹੁਤ ਵੱਡੀ ਹੈ, ਪੁੰਨ ਦਾ ਕੰਮ ਆ, ਭਲੇ ਦਾ ਕੰਮ ਆ। ਤੇ ਇਹ ਜਿਹੜੀ ਸੇਵਾ ਆ ਨਾ, ਬਹੁਤ ਘੱਟ ਹੁੰਦੀ ਆ, ਸਾਡੇ ਧਿਆਨ ਵਿੱਚ ਬਹੁਤ ਘੱਟ ਆ। ਜਿਹੜੀ ਇਹੋ ਜਿਹੀ ਸੇਵਾ ਆ, ਅਸੀਂ ਇਹਨੂੰ ਪਹਿਲ ਦਿਆ ਕਰੀਏ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਭ ਦੀ ਸੇਵਾ ਜਿਹੜੀ ਥਾਏ ਪਾਉਣ, ਤਨ ਮਨ ਧਨ ਕਰਕੇ ਜਿਹੜੇ ਵੀ ਪਰਿਵਾਰ ਕਰ ਰਹੇ ਨੇ। ਠੀਕ ਹੈ, ਚੜ੍ਹਦੀ ਕਲਾ ਗੁਰੂ ਪਿਆਰਿਓ। ਤੇ ਅੱਜ 12 ਨਵੰਬਰ, ਦਿਨ ਬੁੱਧਵਾਰ, 2025, ਅੱਜ ਲੈਂਟਰ ਪੈ ਰਿਹਾ ਜੀ। ਤੇ ਵਾਹਿਗੁਰੂ ਆਪਣੇ ਹੋਰ ਸੰਨੀ ਭਾ, ਤੁਸੀਂ ਕੁਝ ਕਹਿਣਾ ਚਾਹੋਗੇ? ਇੱਧਰ ਤੁਸੀਂ ਕੁਝ ਕਹਿਣਾ ਚਾਹੋਗੇ? ਕੋਈ ਵਿਚਾਰ ਦਿਓ ਆਪਣੇ।
ਹਾਂਜੀ ਹਾਂਜੀ, ਬਾਬਾ ਜੀ ਨੇ ਇਹ ਸੇਵਾ ਕਰ ਰਹੇ ਨੇ ਤੇ ਸੇਵਾ ਇਹਨਾਂ ਨੇ ਇੱਧਰ ਦੀ ਬਹੁਤ ਵਧੀਆ ਨਿਭਾਈ ਜੇ। ਤੇ ਬਾਬਾ ਜੀ ਇਦਾਂ ਹੀ ਸਾਰਿਆਂ ਦਾ ਕਾਰਜ ਕਰਦੇ ਰਹਿਣ ਤੇ ਸਾਨੂੰ ਇਦਾਂ ਹੀ ਸੱਦਦੇ ਰਹਿਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੜ੍ਹਦੀ ਕਲਾ ਜੀ। ਇਸ ਤਰ੍ਹਾਂ ਚਲੋ ਗੁਰਸਿੱਖ ਪਰਿਵਾਰਾਂ ਦੀ ਅਸੀਂ ਬਾਂਹ ਫੜ ਸਕੀਏ, ਜਿਹੜੇ ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਵਾਲੇ ਆ, ਅਰਦਾਸਾਂ ਕਰਨ ਵਾਲੇ ਆ, ਭਲਾ ਕਰਨ ਵਾਲੇ ਆ, ਸੰਗਤਾਂ ਦਾ ਦੁੱਖ ਸੁੱਖ ਦੀਆਂ ਸਭ ਦੀ ਅਰਦਾਸਾਂ ਜਿਹੜੀਆਂ ਸੁਣ ਕਰਦੇ ਆ ਗੁਰੂ ਮਹਾਰਾਜ ਅੱਗੇ। ਤੇ ਵੱਧ ਚੜ੍ਹ ਕੇ ਆਪਾਂ ਇੱਦਾਂ ਦੇ ਪਰਿਵਾਰਾਂ ਦੀ ਬਾਂਹ ਫੜਿਆ ਕਰੀਏ। ਤੇ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਚੌਥਾ ਮਕਾਨ ਜਿਹੜਾ ਬਣਾ ਰਹੇ ਆ, ਚੌਥੇ ਪਰਿਵਾਰ ਦਾ ਜਿਹੜਾ ਮਕਾਨ ਬਣਾ ਰਹੇ ਆ, ਚੌਥੇ ਪਰਿਵਾਰ ਦਾ। ਤੇ ਅੱਗੇ ਫਿਰ ਯਤਨ ਕਰਾਂਗੇ ਸੰਗਤ ਦੇ ਸਹਿਯੋਗ ਨਾਲ, ਤੇ ਫਿਰ ਕੋਈ ਗੁਰਸਿੱਖ ਦੇ ਤਰ੍ਹਾਂ ਆਪਾਂ ਕਾਰਜ ਕਰ ਸਕੀਏ। ਬਹੁਤ ਛੱਤ ਪਾਉਣੀ ਜਿਹੜੀ ਇਹ ਕਾਰਜ ਕਰਨੇ ਬਹੁਤ ਖੁਸ਼ੀ ਹੁੰਦੀ ਆ ਜੀ। ਸਾਨੂੰ ਆਪ ਬੜੀ ਖੁਸ਼ੀ ਮਿਲਦੀ ਹੈ ਸੇਵਾ ਕਰਕੇ, ਆਪਣੇ ਹੱਥੀਂ ਭੱਜ ਦੌੜ ਕਰਕੇ। ਤੇ ਗੁਰੂ ਮਹਾਰਾਜ ਚਲੋ ਸੇਵਾ ਲੈ ਰਹੇ ਆ, ਸੰਗਤ ਸੇਵਾ ਲੈ ਰਹੀ ਆ। ਸਤਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਦਾਸ ਜਗਜੀਤ ਸਿੰਘ ਜੀ ਰਿਆੜ, ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਤੇ ਬਹੁਤ ਜਲਦੀ ਸੀ ਕਿ ਜਲਦੀ ਜਲਦੀ ਇਹ ਕਾਰਜ ਕਰੀਏ, ਜਲਦੀ ਜਲਦੀ ਲੈਂਟਰ ਤੱਕ ਕੰਮ ਪਹੁੰਚੇ।
ਤੇ ਆਪ ਵੀ ਨਾਲ ਇੱਥੇ ਲੱਗੇ ਰਹੇ ਆ, ਨਾਲ ਆਪ ਵੀ ਲੱਗੇ ਰਹੇ ਆ ਮਿਸਤਰੀਆਂ ਦੇ ਨਾਲ ਲੱਗ ਕੇ ਵੀ ਚਲੋ ਸੇਵਾ ਕਰਾਈ ਆ। ਗੁਰੂ ਮਹਾਰਾਜ ਨੇ ਸੇਵਾ ਲਈ ਆ ਸਾਰੀ ਜੀ। ਚੜ੍ਹਦੀ ਕਲਾ ਗੁਰੂ ਪਿਆਰਿਓ। ਹਾਂਜੀ, ਦਿਓ ਛੁੱਟੀਆਂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।